ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਬਜਟ ਇਜਲਾਸ ਦੇ ਨਾਲ ਜੁੜੀ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਦਈਏ ਕਿ ਇੱਕ ਪਾਸੇ ਬਜਟ ਇਜਲਾਸ ਜਾਰੀ ਹੈ, ਦੂਸਰੇ ਪਾਸੇ ਵਿਰੋਧੀਆਂ ਦੇ ਵੱਲੋਂ ਕੇਂਦਰ ਸਰਕਾਰ ਨੂੰ ਘੇਰਨ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਕੋਰ ਕਸਰ ਨਹੀਂ ਛੱਡੀ ਜਾ ਰਹੀ, ਕਿਉਂਕਿ ਕੱਲ ਵਿੱਤ ਮੰਤਰੀ Nirmla Sitaraman ਹੁਣਾਂ ਦੇ ਵੱਲੋਂ ਜੋ ਬਜਟ ਪੇਸ਼ ਕੀਤਾ ਗਿਆ ਸੀ, ਉਸ ਨੂੰ ਲੈ ਕੇ ਖਾਸ ਤੌਰ ਤੇ ਪੰਜਾਬ ਦੀ ਸਿਆਸਤ ਗਰਮਾਈ ਹੈ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਗੱਲ ਕਰ ਲਓ, ਕਾਂਗਰਸ ਦੀ ਗੱਲ ਕਰ ਲਓ, ਅਕਾਲੀ ਦਲ ਦੀ ਗੱਲ ਕਰ ਲਓ, ਉਹਨਾਂ ਦੇ ਵੱਲੋਂ ਇਸ ਬਜਟ ਨੂੰ ਲੋਕਾਂ ਦੇ ਨਾਲ ਸਿੱਧਾ ਸਿੱਧਾ ਧੱਕਾ ਕਰਾਰ ਦਿੱਤਾ ਹੈ। ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਲਈ ਜਾਵੇ ਤਾਂ ਉਹਨਾਂ ਦੇ ਵੱਲੋਂ ਐਕਸ ਉੱਤੇ ਪੋਸਟ ਪਾ ਕੇ ਜ਼ਰੂਰ ਇਸ ਬਜਟ ਦੀ ਸ਼ਲਾਘਾ ਕੀਤੀ ਗਈ ਹੈ। ਔਰ ਉੱਥੇ ਹੀ ਆਮ ਆਦਮੀ ਪਾਰਟੀ ਦੇ ਲੀਡਰ ਔਰ ਮੰਤਰੀ Aman Arora ਦੀ ਗੱਲ ਕਰੀਏ ਤਾਂ ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਇਸ ਬਜਟ ਨੂੰ ਲੈ ਕੇ ਕਈ ਸਵਾਲ ਖੜੇ ਕੀਤੇ ਨੇ। Aman Arora ਨੇ ਤਾਂ ਇਸ ਬਜਟ ਨੂੰ ਵਿਨਾਸ਼ਕਾਰੀ ਬਜਟ ਤੱਕ ਕਰਾਰ ਦੇ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਨੂੰ ਲੈ ਕੇ ਬੇਸ਼ੱਕ ਭਾਜਪਾ ਦੀ ਸਰਕਾਰ ਜੋ ਹੈ ਵੱਡੇ ਦਾਅਵੇ ਕਰ ਰਹੀ ਹੈ, ਪਰ ਦੂਸਰੇ ਹੀ ਪਾਸੇ ਜ਼ਮੀਨੀ ਹਕੀਕਤ ਦਿਖਾਉਂਦੀਆਂ ਹੋਈਆਂ ਕਿਸਾਨ ਜਥੇਬੰਦੀਆਂ ਵੀ ਨਜ਼ਰ ਆ ਰਹੀਆਂ ਨੇ। ਰਾਕੇਸ਼ ਟਿਕੈਤ ਉਹਨਾਂ ਨੇ ਕਿਹਾ ਹੈ ਕਿ ਇਸ ਬਜਟ ਦੇ ਵਿੱਚ ਕਿਸਾਨਾਂ ਦੇ ਲਈ ਕੁਝ ਨਹੀਂ ਹੈ। ਉੱਥੇ ਹੀ ਪੰਜਾਬ ਦੀਆਂ ਜੋ ਜਥੇਬੰਦੀਆਂ ਨੇ, ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ, ਇਹਨਾਂ ਦੇ ਵੱਲੋਂ ਵੀ ਇਸ ਬਜਟ ਨੂੰ ਲੈ ਕੇ ਸਵਾਲ ਜੋ ਨੇ ਉਹ ਖੜੇ ਕੀਤੇ ਗਏ ਨੇ। ਤਾਂ Aman Arora ਹੁਣਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਵੀ ਹੁਣ ਤਿੱਖੇ ਹੱਲੇ ਬਜਟ ਨੂੰ ਲੈ ਕੇ ਕੇਂਦਰ ਦੀ ਸਰਕਾਰ ਉੱਤੇ ਵਿੰਨੇ ਗਏ ਨੇ ਔਰ ਦੇਸ਼ ਦੀ ਜਨਤਾ ਦੇ ਨਾਲ ਸਿੱਧਾ ਸਿੱਧਾ ਧੋਖਾ ਕਰਾਰ ਦਿੱਤਾ ਗਿਆ ਹੈ ਇਸ ਬਜਟ ਨੂੰ। ਕੀ ਕਹਿ ਰਹੇ ਨੇ Aman Arora, ਆਓ ਸੁਣਦੇ ਹਾਂ।
ਵਿਨਾਸ਼ਕਾਰੀ ਬਜਟ ਸਮੁੱਚੇ ਦੇਸ਼ ਦੇ ਲਈ, ਰਾਜਾਂ ਦੇ ਲਈ ਔਰ ਹਰ ਵਰਗ ਦੇ ਲਈ ਇਹੋ ਜਿਹਾ ਵਿਨਾਸ਼ਕਾਰੀ ਬਜਟ ਕਦੇ ਸ਼ਾਇਦ ਕਿਸੇ ਸਰਕਾਰ ਨੇ ਨਾ ਪੇਸ਼ ਕੀਤਾ ਹੋਵੇ। ਸਭ ਤੋਂ ਪਹਿਲਾ ਇੰਡੀਕੇਟਰ ਬਜਟ ਕਿਹੋ ਜਿਹਾ ਹੈ, ਉਹਦਾ ਸਭ ਤੋਂ ਪਹਿਲਾ ਇੰਡੀਕੇਟਰ ਹੈ ਜਿਹੜਾ ਉਹ ਸ਼ੇਅਰ ਮਾਰਕੀਟ ਤੋਂ ਪਤਾ ਲੱਗਦਾ, ਅੰਦਾਜ਼ਾ ਹੁੰਦਾ ਕਿ ਸ਼ੇਅਰ ਮਾਰਕੀਟ ਉੱਪਰ ਜਾਂਦੀ ਹੈ ਕਿ ਨੀਚੇ ਜਾਂਦੀ ਹੈ। ਔਰ ਅੱਜ ਜਿਵੇਂ ਹੀ ਬਜਟ ਪੇਸ਼ ਹੋਇਆ, ਜਿਸ ਤਰੀਕੇ ਦੇ ਨਾਲ ਸ਼ੇਅਰ ਮਾਰਕੀਟ ਗਿਰੀ ਹੈ, ਉਸ ਤੋਂ ਸੈਂਟੀਮੈਂਟ ਦਾ ਦੇਸ਼ ਭਰ ਦੇ ਵਿੱਚ ਸੈਂਟੀਮੈਂਟ ਕੀ ਗਿਆ ਹੈ, ਉਹਦਾ ਬੜੇ ਭਲੀ ਭਾਂਤੀ ਆਪਾਂ ਅੰਦਾਜ਼ਾ ਲਾ। ਅੱਜ ਇਸ ਬਜਟ ਦੇ ਵਿੱਚ ਮੈਂ ਸਮਝਦਾ ਕਿ ਕਿਉਂਕਿ ਇਹ ਬੀਜੇਪੀ ਸਰਕਾਰ, ਮੋਦੀ ਸਾਹਿਬ 400 ਪਾਰ ਦੀਆਂ ਗੱਲਾਂ ਕਰਦੇ ਸੀਗੇ ਤੇ ਇੱਕ ਲੰਗੜੀ ਲੂਲੀ ਜਿਹੀ ਸਰਕਾਰ ਦੇਸ਼ ਦੇ ਲੋਕਾਂ ਨੇ ਬਣਾਈ ਔਰ ਉਸੇ ਸਰਕਾਰ ਨੂੰ ਬਚਾਉਣ ਵਾਲਾ ਬਜਟ ਇਹ ਮੈਨੂੰ ਨਜ਼ਰ ਆਇਆ, ਦੇਸ਼ ਦਾ ਬਜਟ ਨਹੀਂ ਨਜ਼ਰ ਆਇਆ ਹੈਗਾ। ਪ੍ਰਧਾਨ ਮੰਤਰੀ ਸਾਹਿਬ ਨੇ ਆਪਦੀ ਕੁਰਸੀ ਕਿਵੇਂ ਬਚਾਉਣੀ ਹੈ, ਸਿਰਫ ਔਰ ਸਿਰਫ ਇਸ ਬਜਟ ਦੇ ਵਿੱਚ ਉਹ ਪ੍ਰਮੁੱਖਤਾ ਤੇ ਪ੍ਰਤੱਖਤਾ ਦੇ ਨਾਲ ਉਹ ਸਾਹਮਣੇ ਆਇਆ। ਦੇਸ਼ ਦੇ ਕਿਸੇ ਵਰਗ ਦੇ ਲਈ ਮੈਨੂੰ ਇਸ ਬਜਟ ਦੇ ਵਿੱਚ ਕੁਝ ਵੀ ਨਜ਼ਰ ਨਹੀਂ ਆਇਆ ਹੈਗਾ।
ਆਪਾਂ ਗੱਲ ਕਰ ਲਈਏ ਦੇਸ਼ ਦੇ ਕਿਸਾਨਾਂ ਦੀ। ਦੇਸ਼ ਦੇ ਕਿਸਾਨਾਂ ਦੇ ਲਈ ਕੁਛ ਇਸ ਬਜਟ ਦੇ ਵਿੱਚ ਨਹੀਂ ਹੈਗਾ, ਜਿਹੜੇ ਕਿ ਅਨਾਜ ਪੈਦਾ ਕਰਕੇ ਪੂਰੇ ਦੇਸ਼ ਦਾ ਢਿੱਡ ਭਰਦੇ ਨੇ। ਦੇਸ਼ ਦੇ ਨੌਜਵਾਨਾਂ ਦੇ ਲਈ ਇਸ ਬਜਟ ਦੇ ਵਿੱਚ ਕੁਝ ਨਹੀਂ ਹੈਗਾ। ਦੇਸ਼ ਦੀਆਂ ਮਾਵਾਂ, ਭੈਣਾਂ, ਮਹਿਲਾਵਾਂ ਦੇ ਲਈ ਇਸ ਬਜਟ ਦੇ ਵਿੱਚ ਮੈਨੂੰ ਕੁਝ ਨਜ਼ਰ ਨਹੀਂ ਆਇਆ। ਦੇਸ਼ ਦੇ ਕਰਮਚਾਰੀਆਂ ਦੇ ਲਈ, ਜਿਨ੍ਹਾਂ ਦੇ ਲਈ OPS ਦਾ ਵਾਅਦਾ ਇਹ ਸਰਕਾਰ ਨੇ ਕੀਤਾ ਸੀਗਾ, ਉਹਦੇ ਬਾਰੇ ਇਸ ਬਜਟ ਦੇ ਵਿੱਚ ਇੱਕ ਸ਼ਬਦ ਵੀ ਨਹੀਂ ਕਿਹਾ ਗਿਆ। ਦੇਸ਼ ਦੇ ਜਵਾਨਾਂ ਦੇ ਲਈ, ਜਿਹੜੇ ਸਰਹੱਦਾਂ ਦੇ ਉੱਪਰ ਸੀਨਾ ਚੌੜਾ ਕਰਕੇ ਦੇਸ਼ ਦੀਆਂ ਹੱਦਾਂ ਦੀ ਰਾਖੀ ਕਰਦੇ ਨੇ, ਉਹਨਾਂ ਫੌਜਾਂ ਦੇ ਲਈ ਕੁਝ ਨਹੀਂ ਕਿਹਾ ਗਿਆ ਹੈਗਾ। ਅਗਨੀਵੀਰ ਸਕੀਮ ਨੂੰ ਖਤਮ ਕਰਨ ਦੇ ਸਾਰੇ ਦੇਸ਼ ਦੇ ਵਿੱਚ ਮੰਗ ਹੈ, ਪਰ ਦੇਸ਼ ਦੀ ਫੌਜ ਨੂੰ ਠੇਕੇ ਤੇ ਦੇ ਕੇ ਰੱਖਣ ਦਾ ਜਿਹੜਾ ਇਹਨਾਂ ਨੇ ਆਪਣੀ ਇੱਕ ਸਪਸ਼ਟ ਇਰਾਦਾ ਸ਼ੋਅ ਕੀਤਾ, ਉਹ ਮੈਂ ਸਮਝਦਾ ਕਿ ਸੱਚਮੁੱਚ ਨਿੰਦਣਯੋਗ ਹੈ। ਛੋਟੇ ਇਨਵੈਸਟਰਾਂ ਲਈ, ਛੋਟੇ ਪ੍ਰੋਡਿਊਸਰਸ ਦੇ ਲਈ, ਛੋਟੇ ਟਰੇਡਰਸ ਦੇ ਲਈ ਇਸ ਬਜਟ ਦੇ ਵਿੱਚ ਕੁਝ ਨਹੀਂ ਨਜ਼ਰ ਆਇਆ ਹੈਗਾ। ਔਰ ਸਭ ਤੋਂ ਵੱਡੀ ਗੱਲ, ਆਪਾਂ ਸਾਰੇ ਪੰਜਾਬੀ ਹਾਂ, ਪੰਜਾਬ ਦੇ ਲਈ, ਦੇਸ਼ ਦੇ ਲਈ ਤਾਂ ਹੈ ਹੀ ਕੁਝ ਨਹੀਂ। ਪੰਜਾਬ ਦੀ ਜਦੋਂ ਗੱਲ ਕਰਦੇ ਹਾਂ, ਮੈਂ ਸਮਝਦਾ ਕਿ ਪੰਜਾਬ ਉਹ ਸੂਬਾ ਜਿਹਨੇ ਹਮੇਸ਼ਾ ਦੇਸ਼ ਦੀ ਰੱਖਿਆ ਅੱਗੇ ਹੋ ਕੇ ਕੀਤੀ ਹੈ, ਚਾਹੇ ਪਾਰਟੀਸ਼ਨ ਵੇਲੇ ਤੇ ਚਾਹੇ ਦੇਸ਼ ਦਾ ਢਿੱਡ ਭਰਨ ਵੇਲੇ, ਗ੍ਰੀਨ ਰੈਵੋਲੂਸ਼ਨ ਵੇਲੇ, ਚਾਹੇ ਅੱਤਵਾਦ ਵੇਲੇ। ਤੇ ਅੱਜ ਪੰਜਾਬ ਦੇ ਨਾਲ ਵੀ ਇੱਕ ਬਹੁਤ ਵੱਡਾ ਧੋਖਾ ਜਿਹੜਾ ਭਾਜਪਾ ਦੀ ਇਸ ਐਨਡੀਏ ਸਰਕਾਰ ਨੇ ਉਹ ਬਹੁਤ ਵੱਡੇ ਪੱਧਰ ਦੇ ਉੱਪਰ ਕੀਤਾ ਹੈ। ਔਰ ਮੈਂ ਸਮਝਦਾ ਕਿ ਇਹ ਸਬਕਾ ਵਿਕਾਸ ਨਹੀਂ, ਇਹ ਤਾਂ ਪੰਜਾਬ ਦੇ ਲਈ ਬਦਲਾ ਲਊ ਪੰਜਾਬ ਦੇ ਨਾਲ ਇਹ ਬਜਟ ਉਹਨਾਂ ਨੇ ਪੇਸ਼ ਕੀਤਾ, ਕਿਉਂਕਿ ਜਿਹੋ ਜਿਹਾ ਰਿਜ਼ਲਟ ਪੰਜਾਬ ਨੇ ਭਾਜਪਾ ਦੇ ਹੱਕ ਦੇ ਵਿੱਚ ਦਿੱਤਾ ਸੀਗਾ, ਜਿੱਥੇ ਇੱਕ ਵੀ ਸੀਟ ਨਹੀਂ ਆਈ ਉਹਨਾਂ ਨੂੰ, ਤੇ ਉਸੇ ਦਾ ਬਦਲਾ ਇਸ ਬਜਟ ਦੇ ਵਿੱਚ ਕੱਢਿਆ ਗਿਆ ਹੈ। ਆਪਾਂ ਸਾਥੀਓ ਗੱਲ ਕਰ ਲਈਏ ਵਰਗ ਮੁਤਾਬਕ ਕਿਸਾਨਾਂ ਦੀ ਗੱਲ ਕਰ ਲਈਏ, ਕਿਸਾਨੀ ਖੇਤੀ ਪ੍ਰਧਾਨ ਸੂਬਾ ਹੈ। ਤਕਰੀਬਨ 1.5 ਸਾਲ ਦੇ ਕਰੀਬ ਪੰਜਾਬ ਦਾ ਕਿਸਾਨ ਦਿੱਲੀ ਦੇ ਬਾਰਡਰਾਂ ਦੇ ਉੱਪਰ ਬੈਠਾ ਰਿਹਾ, ਅੱਜ ਵੀ ਬੈਠਾ ਹਰਿਆਣਾ ਦੇ ਬਾਰਡਰਾਂ ਦੇ ਉੱਪਰ। ਉਹਨਾਂ ਦੇ ਲਈ ਇੱਕ ਨਵਾਂ ਪੈਸਾ ਵੀ, ਕੋਈ ਸਪੈਸ਼ਲ ਗ੍ਰਾਂਟ ਜਾਂ ਏਡ ਪੰਜਾਬ ਦੇ ਕਿਸਾਨਾਂ ਨੂੰ ਨਹੀਂ ਦਿੱਤੀ ਗਈ ਹੈਗੀ। ਐਮਐਸਪੀ ਗਾਰੰਟੀ ਦੀ ਗੱਲ ਦੀ ਮੰਗ ਪੰਜਾਬ ਦਾ ਕਿਸਾਨ ਉਹ ਲੰਬੇ ਸਮੇਂ ਤੋਂ ਕਰਦਾ ਆ ਰਿਹਾ ਹੈ, ਪਰ ਐਮਐਸਪੀ ਦੀ ਗਾਰੰਟੀ ਦੇ ਲਈ ਇੱਕ ਵਰਡ ਵੀ, ਇੱਕ ਸ਼ਬਦ ਵੀ ਇਸ ਬਜਟ ਦੇ ਵਿੱਚ ਇਸ ਸਰਕਾਰ ਵੱਲੋਂ ਨਹੀਂ ਕਿਹਾ ਗਿਆ ਹੈਗਾ। ਉਲਟਾ ਪੰਜ ਸਟੇਟਾਂ ਦੇ ਵਿੱਚ ਕਿਸਾਨ ਕ੍ਰੈਡਿਟ ਕਾਰਡ ਦਿੱਤੇ ਜਾਣਗੇ, ਇਹ ਗੱਲ ਤਾਂ ਕਹੀ, ਪਰ ਉਹਦੇ ਵਿੱਚ ਵੀ ਇਹ ਸਪੈਸੀਫਾਈ ਨਹੀਂ ਕੀਤਾ ਗਿਆ ਕਿ ਉਹਨਾਂ ਪੰਜਾਂ ਸਟੇਟਾਂ ਦੇ ਵਿੱਚ ਪੰਜਾਬ ਵੀ ਇੱਕ ਸਟੇਟ ਹੋਊਗੀ। ਸਬਸਿਡੀ ਜਿਹੜੀ ਫਰਟੀਲਾਈਜ਼ਰ ਸਬਸਿਡੀ ਹੈ ਖਾਦਾਂ ਦੇ ਉੱਪਰ, ਉਹ ਵੀ ਉਲਟਾ ਘਟਾ ਦਿੱਤੀ ਗਈ ਹੈ, ਜਿਹਦੇ ਨਾਲ ਕਿਸਾਨਾਂ ਦੇ ਉੱਪਰ ਹੋਰ ਬੋਝ ਪਊਗਾ। ਪਿਛਲੇ ਲੰਘੇ ਸਾਲ ਦੌਰਾਨ ਇਹ ਸਬਸਿਡੀ ਤਕਰੀਬਨ 25,000 ਕਰੋੜ ਸੀਗੀ, ਜਿਹੜੀ ਕਿ ਹੁਣ ਘਟਾ ਕੇ 16,000 ਕਰੋੜ ਕਰ ਦਿੱਤੀ ਗਈ ਹੈ ਔਰ ਇਹਦੇ ਨਾਲ ਤਕਰੀਬਨ 35-36% ਸਬਸਿਡੀ ਖਤਮ ਹੋਣ ਦੇ ਨਾਲ ਪ੍ਰਾਈਸਿਸ ਨੇ ਜਿਹੜੀਆਂ ਕਿਸਾਨੀ ਦੇ ਨਾਲ ਸੰਬੰਧਿਤ ਫਰਟੀਲਾਈਜ਼ਰਸ ਦੀਆਂ, ਉਹ ਹੋਰ ਵਧਣਗੇ, ਜਿਹਦੇ ਨਾਲ ਬੋਝ ਉਹਨਾਂ ਦੇ ਉੱਪਰ ਹੋਰ ਪਏਗਾ। ਇਸੇ ਤਰੀਕੇ ਦੇ ਨਾਲ ਪੰਜਾਬ ਦੇ ਨੌਜਵਾਨਾਂ ਦੇ ਲਈ ਇਹੀ ਸਰਕਾਰ ਜਿਹੜੀ ਅੱਜ ਤੋਂ 10 ਸਾਲ ਪਹਿਲਾਂ ਕਹਿੰਦੀ ਸੀ ਕਿ ਹਰ ਸਾਲ 2 ਕਰੋੜ ਨੌਕਰੀਆਂ ਪੈਦਾ ਕਰਿਆ ਕਰਾਂਗੇ, ਨੌਕਰੀ ਦਾ ਇੱਕ ਲਫ਼ਜ਼ ਵੀ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਹੈਗੀ ਕਿ ਕਿੰਨੇ 100 ਜਾਂ ਕਿੰਨੇ ਲੱਖ ਜਾਂ ਕਿੰਨੇ ਕਰੋੜ ਕਰਾਂਗੇ, ਬਲਕਿ 10 ਸਾਲ ਬਾਅਦ ਕੋਈ ਇੰਟਰਨਸ਼ਿਪ ਦੀ ਗੱਲ ਕਰਾਂਗੇ। ਇੰਟਰਨਸ਼ਿਪ ਭਾਈ ਨੌਕਰੀ ਨਹੀਂ ਹੁੰਦੀ ਹੈਗੀ। ਸੋ ਇਸ ਕਰਕੇ ਨੌਜਵਾਨਾਂ ਦੇ ਲਈ ਕੁਝ ਨਹੀਂ ਕਿਹਾ ਗਿਆ। ਸਾਡੀਆਂ ਮਾਵਾਂ ਭੈਣਾਂ ਦੇ ਲਈ ਕੁਝ ਵੀ ਇਸ ਬਜਟ ਦੇ ਵਿੱਚ ਨਹੀਂ ਰੱਖਿਆ ਗਿਆ, ਨਾ ਦੇਸ਼ ਦੇ ਲਈ ਔਰ ਖਾਸ ਤੌਰ ਤੇ ਪੰਜਾਬ ਦੇ ਲਈ ਤਾਂ ਰੱਖਣਾ ਹੀ ਕੀ ਸੀਗਾ। ਗੱਲ ਕੀਤੀ ਜਾਵੇ ਮਹਿੰਗਾਈ ਘੱਟ ਕਰਨ ਦੀ, ਤਾਂ ਕਿ ਸਾਡੀਆਂ ਮਾਵਾਂ ਭੈਣਾਂ ਦੀ ਰਸੋਈ ਦੇ ਉੱਪਰ ਜੋ ਉਹਨਾਂ ਨੂੰ ਚਲਾਉਣ ਦੇ ਵਿੱਚ ਮੁਸ਼ਕਲਾਂ ਅੱਜ ਦੇਸ਼ ਭਰ ਦੇ ਵਿੱਚ ਆ ਰਹੀਆਂ ਨੇ, ਉਹਨਾਂ ਦਾ ਬੋਝ ਹਲਕਾ ਕੀਤਾ ਜਾਵੇ, ਉਹਦੇ ਬਾਰੇ ਕੁਝ ਨਹੀਂ ਕਿਹਾ ਗਿਆ। ਇਸੇ ਤਰੀਕੇ ਦੇ ਨਾਲ ਆਪਾਂ ਗੱਲ ਕਰ ਲਈਏ ਛੋਟੀ ਇੰਡਸਟਰੀ ਦੀ, MSME ਦੀ, ਉਹਦੇ ਲਈ ਇਸ ਬਜਟ ਦੇ ਵਿੱਚ ਕੁਝ ਨਹੀਂ ਕਿਹਾ ਗਿਆ ਹੈਗਾ। ਹਾਂ, ਆਪਣੇ ਜਿਹੜੇ ਇਹਨਾਂ ਦੇ ਖਾਸਮ ਖਾਸ ਮਿੱਤਰ ਨੇ, ਵੱਡੇ ਇੰਡਸਟਰੀਲਿਸਟ ਘਰਾਣੇ ਨੇ, ਉਹਨਾਂ ਦੇ ਲਈ ਤਾਂ ਸ਼ਾਇਦ ਬਹੁਤ ਸਾਰੀਆਂ ਸੌਪਸ ਹੋਣਗੀਆਂ, ਬਹੁਤ ਸਾਰੇ ਲੁਭਾਵਣੇ ਵਾਅਦੇ ਹੋਣਗੇ, ਪਰ ਛੋਟੇ ਵਪਾਰੀ ਲਈ, ਛੋਟੇ ਟਰੇਡਰ ਦੇ ਲਈ ਕੁਝ ਨਹੀਂ ਕਿਹਾ ਗਿਆ। ਇੱਥੋਂ ਤੱਕ ਤਾਂ ਤੁਸੀਂ ਇਹ ਦੇਖੋ ਕਿ ਪੰਜਾਬ ਦੇ ਨਾਲ ਐਡਾ ਵੱਡਾ ਵਿਤਕਰਾ ਕਿ ਜਦੋਂ ਡਿਜ਼ਾਸਟਰ ਮੈਨੇਜਮੈਂਟ ਦੀ ਗੱਲ ਆਈ ਤੇ ਇਸ ਬਜਟ ਦੇ ਵਿੱਚ ਬਿਹਾਰ ਦਾ ਨਾਮ ਲਿਆ ਗਿਆ, ਅਸਮ ਦਾ ਨਾਮ ਲਿਆ ਗਿਆ, ਸਿੱਕਿਮ ਦਾ ਨਾਮ ਲਿਆ ਗਿਆ, ਉੱਤਰਾਖੰਡ ਦਾ ਨਾਮ ਲਿਆ ਗਿਆ, ਹਿਮਾਚਲ ਦਾ ਨਾਮ ਲਿਆ ਗਿਆ ਕਿ ਜੀ ਇਹਨਾਂ ਸਟੇਟਾਂ ਦੇ ਵਿੱਚ ਜਦੋਂ ਬਰਸਾਤਾਂ ਪੈਂਦੀਆਂ ਨੇ, ਬੱਦਲ ਫਟਦੇ ਨੇ, ਭਾਰੀ ਮੀਂਹ ਪੈਂਦੇ ਨੇ, ਤੇ ਇਹਨਾਂ ਸਟੇਟਾਂ ਦੇ ਵਿੱਚ ਬਹੁਤ ਨੁਕਸਾਨ ਹੋਇਆ, ਤੇ ਇਹਨਾਂ ਨੂੰ ਉਸ ਸਮੇਂ ਪੰਜਾਬ ਦਾ ਨਾਮ ਲੈਣਾ ਵੀ ਇਹਨਾਂ ਨੇ ਮੁਨਾਸਿਬ ਨਾ ਸਮਝਿਆ। ਔਰ ਉਹ ਪੰਜਾਬ ਜਿੱਥੇ ਪਿਛਲੇ ਸਾਲ ਹੀ ਫਲੱਡਸ ਦੇ ਦੌਰਾਨ 77 ਮੌਤਾਂ ਹੋਈਆਂ ਔਰ 1680 ਕਰੋੜ ਦਾ ਨੁਕਸਾਨ ਹੈ ਜਿਹੜਾ ਉਹ ਪੰਜਾਬ ਆਪਦੇ ਪਿੰਡੇ ਤੇ ਝੱਲ ਕੇ ਹਟਿਆ, ਪਰ ਇਹਨਾਂ ਦੇ ਮੂੰਹੋਂ ਇੱਕ ਲਫ਼ਜ਼ ਵੀ ਪੰਜਾਬ ਦੇ ਹੱਕਾਂ ਦੇ ਲਈ ਉਹ ਨਹੀਂ ਨਿਕਲਿਆ ਹੈਗਾ। ਸੋ ਇਹੋ ਜਿਹਾ ਮੈਂ ਸਮਝਦਾ ਕਿ ਮਾੜਾ ਵਿਤਕਰਾ, ਮਾੜਾ ਵਤੀਰਾ ਜਿਹੜਾ ਕਿ ਅੱਜ ਤੱਕ ਕਦੇ ਕਿਸੇ ਬਜਟ ਦੇ ਵਿੱਚ, ਕਿਸੇ ਸਰਕਾਰ ਦੇ ਵਿੱਚ ਨਹੀਂ ਦੇਖਿਆ ਹੋਣਾ। ਅੱਜ ਪੰਜਾਬ ਨੂੰ ਲੋੜ ਹੈ ਔਰ ਕੱਲ੍ਹ ਹੀ ਇਹਦੇ ਬਾਰੇ ਇੱਕ ਬੜੇ ਵਿਸਤਾਰ ਦੇ ਵਿੱਚ, ਬੜੇ ਸੋਹਣੇ ਸੁਚੱਜੇ ਤਰੀਕੇ ਦੇ ਨਾਲ ਪੰਜਾਬ ਸਰਕਾਰ ਸਾਹਿਬ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ ਦੇ ਵਿੱਚ FM Cheema ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਬੜਾ ਸੋਹਣਾ ਕੇਸ ਹੈ ਜਿਹੜਾ ਉਹ ਪਲੈਨਿੰਗ ਕਮਿਸ਼ਨ ਨੂੰ ਪੇਸ਼ ਕਰਕੇ ਹਟੇ, ਜਿਹਦੇ ਵਿੱਚ ਪੰਜਾਬ ਦੇ ਲਈ 1,32,000 ਕਰੋੜ ਰੁਪਏ ਜਿਹੜਾ ਉਹ ਪੰਜਾਬ ਦੇ ਹਰ ਵਰਗ ਦੇ ਲਈ ਮੰਗਿਆ ਗਿਆ। ਪਰ ਇਸ ਬਜਟ ਦੇ ਵਿੱਚ ਨਾ ਡਿਪਲੀਟਿੰਗ ਵਾਟਰ ਟੇਬਲ ਦੇ ਲਈ, ਜਿਹੜਾ ਪੰਜਾਬ ਦੇ ਵਿੱਚ ਹਰ ਰੋਜ਼ ਪਾਣੀ ਨੀਚੇ ਜਾ ਰਿਹਾ, ਪੰਜਾਬ ਬੰਜਰ ਬਣਨ ਵੱਲ ਵਧ ਰਿਹਾ ਹੈ, ਨਾ ਕ੍ਰੌਪ ਡਾਈਵਰਸਿਫਿਕੇਸ਼ਨ ਦੇ ਲਈ, ਨਾ ਫੂਡ ਪ੍ਰੋਸੈਸਿੰਗ ਇੰਡਸਟਰੀ ਦੇ ਲਈ, ਨਾ ਬਾਰਡਰ ਔਰ ਕੰਢੀ ਏਰੀਆ ਦੇ ਇਨਫਰਾਸਟ੍ਰਕਚਰ ਦੇ ਲਈ, ਨਾ ਸਕਿੱਲ ਡਿਵੈਲਪਮੈਂਟ ਦੇ ਲਈ, ਨਾ ਹੈਲਥ ਕੇਅਰ ਦੇ ਲਈ, ਨਾ ਐਜੂਕੇਸ਼ਨ ਦੇ ਲਈ, ਨਾ ਸ਼ਹਿਰਾਂ ਔਰ ਪਿੰਡਾਂ ਦੇ ਵਿਕਾਸ ਦੇ ਲਈ, ULB ਔਰ ਰੂਰਲ ਡਿਵੈਲਪਮੈਂਟ ਜੋ ਏਰੀਆ ਹੈਗੇ, ਪਿੰਡ ਹੈਗੇ, ਉਹਨਾਂ ਦੇ ਲਈ ਕੱਖ ਵੀ ਇਸ ਸਰਕਾਰ ਨੇ ਇਸ ਬਜਟ ਦੇ ਵਿੱਚ ਪੰਜਾਬ ਦੇ ਲਈ ਨਹੀਂ ਰੱਖਿਆ ਹੈਗਾ। ਸੋ ਮੇਰੇ ਕਹਿਣ ਦਾ ਮਤਲਬ ਇਹ ਕਿ ਸਬਕਾ ਸਾਥ ਸਬਕਾ ਵਿਕਾਸ ਕਹਿਣ ਵਾਲੀ ਸਰਕਾਰ ਅੱਜ ਕਿੰਨੀ ਕੁ ਵਿਨਾਸ਼ਕਾਰੀ ਇਸ ਦੇਸ਼ ਦੇ ਲਈ ਔਰ ਪੰਜਾਬ ਦੇ ਲਈ ਹੋ ਰਹੀ ਹੈ, ਉਹ ਅੱਜ ਦੇ ਇਸ ਬਜਟ ਨੂੰ ਪੇਸ਼ ਕਰਨ ਦੌਰਾਨ ਸਮੁੱਚਾ ਪੰਜਾਬ ਹੈ ਜਿਹੜਾ ਉਹ ਸਮਝ ਚੁੱਕਿਆ ਹੈ। ਸਮੁੱਚੇ ਪੰਜਾਬ ਦੇ 3 ਕਰੋੜ ਲੋਕ ਨੇ ਜਿਹੜੇ ਪੰਜਾਬੀ ਵੀਰ ਨੇ, ਉਹ ਇਸ ਬਜਟ ਨੂੰ ਸਿਰੇ ਤੋਂ ਨਕਾਰ ਚੁੱਕੇ ਨੇ। ਇਸ ਬਜਟ ਦੇ ਵਿੱਚ ਪੰਜਾਬ ਪ੍ਰਤੀ ਨਫ਼ਰਤ ਹੈ ਜਿਹੜੀ ਪ੍ਰਧਾਨ ਮੰਤਰੀ ਮੋਦੀ ਜੀ ਦੀ, ਬੀਜੇਪੀ ਦੀ ਔਰ ਕੇਂਦਰ ਸਰਕਾਰ ਦੀ, ਉਹ ਸਪਸ਼ਟ ਨਜ਼ਰ ਆਉਂਦੀ ਹੈ। ਔਰ ਮੈਂ ਸਮਝਦਾ ਕਿ ਮੁਲਕ ਕਿਸ ਪਾਸੇ ਵੱਲ ਜਾ ਰਿਹਾ ਹੈ, ਇਕਨੋਮੀ ਕਿਸ ਪਾਸੇ ਵੱਲ ਜਾ ਰਹੀ ਹੈ, ਉਹਦਾ ਅੰਦਾਜ਼ਾ ਕੱਲ੍ਹ ਹੀ ਦੇਸ਼ ਦੇ ਲੋਕਾਂ ਨੂੰ ਬੜੇ ਭਲੀ ਭਾਂਤੀ ਅੰਦਾਜ਼ਾ ਹੋ ਗਿਆ ਸੀਗਾ। ਇਕਨੋਮਿਕ ਸਰਵੇ ਦੇਸ਼ ਦਾ ਕੱਲ੍ਹ ਉਹ ਪੇਸ਼ ਕੀਤਾ ਗਿਆ ਤੇ ਇਹੀ ਮੋਦੀ ਸਾਹਿਬ, ਇਹੀ ਐਨਡੀਏ ਸਰਕਾਰ ਜਿਹੜੀ ਗੱਲ ਕਰਦੀ ਸੀ ਜੀ ਕਿ ਅਸੀਂ 5 ਸਾਲਾਂ ਦੇ ਵਿੱਚ 5 ਟ੍ਰਿਲੀਅਨ ਇਕਨੋਮੀ ਬਣਾ ਦਾਂਗੇ, ਅਸੀਂ ਜੀ 2047 ਤੱਕ ਅਸੀਂ ਦੇਸ਼ ਨੂੰ ਤੀਜੀ ਸਭ ਤੋਂ ਵੱਡੀ ਇਕਨੋਮਿਕ ਪਾਵਰ ਬਣਾ ਦਾਂਗੇ, ਤੇ ਉਸੇ ਇਕਨੋਮਿਕ ਬਜਟ ਦੇ ਵਿੱਚ ਉਹਨਾਂ ਨੇ ਆਪ ਮੰਨਿਆ ਕਿ ਇਨਵੈਸਟਮੈਂਟ ਹੈ ਜਿਹੜੀ ਉਹ 45% ਘਟ ਗਈ ਹੈ, ਜਿਹੜੀ ਪ੍ਰੋਡਕਸ਼ਨ ਹੈ ਉਹ 15% ਘਟ ਗਈ ਹੈ, ਜਿਹੜੇ ਐਕਸਪੋਰਟਸ ਨੇ ਉਹ 12% ਘਟ ਗਏ ਨੇ। ਜਦੋਂ ਇੰਡਸਟਰੀ ਦੇ ਵਿੱਚ, ਐਕਸਪੋਰਟਸ ਦੇ ਵਿੱਚ, ਪ੍ਰੋਡਕਸ਼ਨ ਦੇ ਵਿੱਚ, ਇਨਵੈਸਟਮੈਂਟ ਦੇ ਵਿੱਚ ਇੰਨੀ ਵੱਡੀ ਗਿਰਾਵਟ ਕੇਂਦਰ ਸਰਕਾਰ ਆਪ ਮੰਨ ਰਹੀ ਹੈ, ਤੇ ਕਿਹੜੇ ਪਾਸੇ 5 ਟ੍ਰਿਲੀਅਨ ਇਕਨੋਮੀ ਬਣਾਉਣ ਦੀਆਂ ਗੱਲਾਂ ਕਰਦੇ ਨੇ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਸਰਕਾਰ ਨੇ ਇਹ ਹੋਰ ਕੱਖ ਨਹੀਂ ਹੈਗਾ ਪੰਜਾਬ ਦੇ ਲਈ, ਇਹਨਾਂ ਨੇ ਨਫ਼ਰਤ ਹੈ ਜਿਹੜੀ ਉਹ ਇਸ ਬਜਟ ਦੇ ਵਿੱਚ ਸਪਸ਼ਟ ਨਜ਼ਰ ਆ ਰਹੀ ਹੈ। ਕੱਲੀ ਪ੍ਰਧਾਨ ਮੰਤਰੀ ਸਾਹਿਬ ਨੇ ਆਪਦੀ ਕੁਰਸੀ ਬਚਾਉਣ ਦੇ ਲਈ, ਅਸੀਂ ਨਹੀਂ ਕਹਿੰਦੇ ਹੈਗੇ ਕਿ ਕਿਸੇ ਸਟੇਟ ਨੂੰ ਨਾ ਦਿਓ, ਪਰ ਜਿਸ ਤਰੀਕੇ ਦੇ ਨਾਲ ਬਿਹਾਰ ਨੂੰ 26 ਕਰੋੜ, 26,000 ਕਰੋੜ, ਆਂਧਰਾ ਪ੍ਰਦੇਸ਼ ਨੂੰ 16,000 ਕਰੋੜ, ਜਿਨ੍ਹਾਂ ਦੀਆਂ ਫੌੜੀਆਂ ਦੇ ਉੱਪਰ ਇਹ ਸਰਕਾਰ ਟਿਕੀ ਹੋਈ ਹੈ, ਜਿਨ੍ਹਾਂ ਦੀਆਂ ਸਪੋਰਟ ਦੀਆਂ ਫੌੜੀਆਂ ਦੇ ਉੱਪਰ ਇਹ ਸਰਕਾਰ ਟਿਕੀ ਹੋਈ ਹੈ, ਉਹਨਾਂ ਨੂੰ ਹਜ਼ਾਰਾਂ ਕਰੋੜ ਦੇ ਗੱਫੇ ਦੇਣ, ਚੰਗੀ ਗੱਲ ਐ, ਅਸੀਂ ਨਹੀਂ ਕੋਈ ਆਬਜੈਕਟ ਕਰਦੇ ਹੈਗੇ, ਪਰ ਦਿੱਲੀ ਨਾਲ, ਪਰ ਪੰਜਾਬ ਨਾਲ ਇਹ ਵਿਤਕਰਾ ਕਿਉਂ ਕੀਤਾ ਜਾਂਦਾ ਕਿ ਸਿਰਫ ਔਰ ਸਿਰਫ ਇੱਥੇ ਆਮ ਆਦਮੀ ਪਾਰਟੀ ਦਾ ਰਾਜ ਭਾਗ ਹੈ? ਲੋਕ ਇੱਥੇ ਤੁਹਾਡੀਆਂ ਨਫ਼ਰਤ ਪਾਊ ਨੀਤੀਆਂ ਨੂੰ ਨਕਾਰ ਕੇ ਅਰਵਿੰਦ ਕੇਜਰੀਵਾਲ ਦੀਆਂ ਹੈਲਥ ਔਰ ਐਜੂਕੇਸ਼ਨ ਔਰ ਇਮਾਨਦਾਰੀ ਦੀਆਂ ਨੀਤੀਆਂ ਦੇ ਉੱਪਰ ਮੋਹਰ ਲਾਉਂਦੇ ਨੇ। ਤੁਸੀਂ ਇਸ ਕਰਕੇ ਦੁਸ਼ਮਣੀ ਹੈ ਜਿਹੜੀ ਪੰਜਾਬ ਔਰ ਦਿੱਲੀ ਦੇ ਨਾਲ ਕੱਢ ਰਹੇ ਹੋ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਿਰਫ ਔਰ ਸਿਰਫ ਆਪਦੀ ਕੁਰਸੀ ਬਚਾਊ ਬਜਟ ਹੈ ਇਹ, ਹੋਰ ਇਹਦੇ ਵਿੱਚ ਕੱਖ ਨਹੀਂ ਹੈ। ਬਾਕੀ ਸਾਰੇ ਮੁਲਕ ਦੇ ਨਾਲ, ਖਾਸ ਤੌਰ ਤੇ ਉਚੇਚੇ ਤੌਰ ਤੇ ਪੰਜਾਬ ਦੇ ਨਾਲ ਇਹ ਬਹੁਤ ਵੱਡਾ ਧੋਖਾ ਹੈ, ਜਿਹਨੂੰ ਕਿ ਅੱਜ ਸਮੁੱਚਾ ਪੰਜਾਬ ਹੈ ਜਿਹੜਾ ਉਹ ਸਪਸ਼ਟ ਤੌਰ ਦੇ ਉੱਪਰ ਨਕਾਰਦਾ ਹੈ। ਸੋ ਬਹੁਤ ਬਹੁਤ ਧੰਨਵਾਦ ਜੀ। ਕੋਈ
ਸਰ, ਤੁਸੀਂ ਕੀ ਡਿਮਾਂਡ ਰੇਜ਼ ਕੀਤੀ ਸੀਗੀ ਜੀ ਕਿ ਬਜਟ ਦੇ ਵਿੱਚ ਸਾਨੂੰ ਪੰਜਾਬ ਨੂੰ ਇਹ ਮਿਲਣਾ ਚਾਹੀਦਾ ਹੈਗਾ?
ਦੇਖੋ, ਅਸੀਂ ਕੱਲ ਜਿਹੜਾ ਇਹ ਬਜਟ ਦਾ ਤਾਂ ਖੈਰ ਚਲੋ ਪਹਿਲਾਂ ਹੀ ਕਈ ਵਾਰੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ, ਸਾਡੇ ਐਮਪੀ ਸਾਹਿਬਾਨ ਵੀ ਉਹ ਕਈ ਵਾਰੀ ਰਿਪਰੈਜ਼ੈਂਟੇਸ਼ਨ ਜਿਹੜੇ ਦੇ ਚੁੱਕੇ ਨੇ, ਪਰ ਜਿਹੜੀ ਪਲੈਨਿੰਗ ਕਮਿਸ਼ਨ ਕੋਲ ਕੱਲ ਜਿਹੜੀ ਮੰਗ ਰੱਖੀ ਹੈ ਪੰਜਾਬ ਨੇ, ਉਹ 1,32,000 ਕਰੋੜ ਰੁਪਏ ਦੀ ਮੰਗ ਰੱਖੀ ਹੈ ਔਰ ਇਹਦੇ ਵਿੱਚ ਉਚੇਚੇ ਤੌਰ ਤੇ 75,000 ਕਰੋੜ ਹੈ ਜਿਹੜਾ ਉਹ ਸਪੈਸ਼ਲੀ ਮੰਗਿਆ ਗਿਆ ਹੈ ਇਨਫਰਾਸਟ੍ਰਕਚਰ ਡਿਵੈਲਪਮੈਂਟ ਦੇ ਲਈ। ਪੰਜਾਬ ਵੱਲੋਂ ਮੰਗਿਆ ਗਿਆ ਕਿਸ ਤਰੀਕੇ ਦੇ ਨਾਲ ਜੋ ਪਾਣੀ, ਧਰਤੀ ਹੇਠਲਾ ਪਾਣੀ ਹੈ, ਉਹਨੂੰ ਬਚਾਉਣ ਦੇ ਲਈ ਮੰਗਿਆ ਗਿਆ ਹੈ। ਪੰਜਾਬ ਕੋਲ ਕ੍ਰੌਪ ਡਾਈਵਰਸਿਫਿਕੇਸ਼ਨ ਔਰ ਵੈਲਿਊ ਐਡੀਸ਼ਨ ਆਫ ਕ੍ਰੌਪ ਦੇ ਲਈ ਮੰਗਿਆ ਗਿਆ ਹੈ। ਪੰਜਾਬ ਵੱਲੋਂ ਐਮਐਸਐਮਈਜ਼ ਦੇ ਲਈ ਮੰਗਿਆ ਗਿਆ ਹੈ। ਪੰਜਾਬ ਵੱਲੋਂ ਹੈਲਥ ਕੇਅਰ ਔਰ ਐਜੂਕੇਸ਼ਨ ਸਿਸਟਮ ਦੇ ਲਈ ਅਲੱਗ ਤੋਂ ਮੰਗਿਆ ਗਿਆ ਹੈ। ਪੰਜਾਬ ਦੇ ਵਿੱਚ ਜੋ ਪਿਛਲੇ ਸਮੇਂ ਤੋਂ ਨਾਰਕੋ ਟੈਰਰਿਜ਼ਮ ਚੱਲ ਰਿਹਾ ਹੈ, ਉਹਨੂੰ ਜੜੋਂ ਖਤਮ ਕਰਨ ਦੇ ਲਈ ਮੰਗਿਆ ਗਿਆ। ਸੋ ਇਹ ਤਕਰੀਬਨ 1,32,000 ਕਰੋੜ ਹੈ ਜਿਹੜਾ ਉਹ ਆਉਣ ਵਾਲੇ 5 ਸਾਲਾਂ ਦੇ ਲਈ ਉਹ ਪੰਜਾਬ ਨੇ ਕੱਲ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ।
ਅਮਨ ਜੀ, ਜਿਹੜਾ ਬਜਟ ਪੇਸ਼ ਹੋਇਆ।
ਅਮਨ ਜੀ, ਜਿਹੜਾ
ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ TV Punjab.